ਆਪਣਾ ਇਸ ਵਕਤ ਤੇਤੀ ਚੌਂਤੀ ਹਜ਼ਾਰ ਦਾ ਮਹੀਨੇ ਦਾ ਦੁੱਧ ਜਾਂਦਾ ਹੈ, ਜਿਹਦੇ ਚ ਤੁਸੀਂ ਪਲੱਸ ਕੋਈ ਸਤਾਰਾਂ ਅਠਾਰਾਂ ਹਜ਼ਾਰ ਜਾਂ ਉੱਨੀ ਜਾਂ ਵੀਹ ਖਰਚਾ ਲਾ ਲਓ ਤੁਸੀਂ, ਉਹ ਚੌਦਾਂ ਪੰਦਰਾਂ ਹਜ਼ਾਰ ਤੇ ਇਨਕਮ ਆਉਂਦੀ ਹੈ ਨਾ।
ਹਾਂਜੀ। ਹੂੰ। ਚੌਦਾਂ ਪੰਦਰਾਂ ਹਜ਼ਾਰ ਇਨਕਮ ਆ ਜਾਂਦੀ ਹੈ।
ਹਾਂ, ਤੇ ਚਲੋ ਜਿਹੜਾ ਜਿਹਦੇ ਨਾਲ ਖਰਚਾ ਤਾਂ ਘਰ ਦਾ ਆਪਣਾ ਤੁਰਦਾ ਵਧੀਆ।
ਹੂੰ ਹੂੰ।
ਮੈਂ ਹੁਣ ਚਾਰ ਵਜੇ ਉੱਠ ਪੈਣਾ, ਚਾਰ ਵਜੇ ਉੱਠ ਕੇ ਪਹਿਲੋਂ ਮੈਂ ਆਪਦੇ ਮਾਲ ਡੰਗਰ ਕੋਲ ਆਉਣਾ, ਸਾਰੇ ਬੈਠੇ ਉੱਠੇ ਗਾਲਾ ਮੱਲੇ ਵਧੀਆ ਸੋਹਣੇ ਲੱਗਦੇ ਬੈਠੇ, ਇਹਨਾਂ ਦੇ ਕੋਲੇ ਮੈਂ ਤੁਰਿਆ ਵੀ ਫਿਰਦਾ ਆਪਦਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਫਿਰ ਉਦੋਂ ਬਾਅਦ ਆਪਦੇ ਪਰਿਵਾਰ ਦੇ ਨਾਲ ਆਪਦਾ ਇਹਨਾਂ ਨੂੰ ਚੋਈ ਦਾ ਵੀ, ਨਵਾਈ ਦਾ ਵੀ, ਸਾਰਾ ਕੁਝ ਕਰੀਦਾ।
ਹੂੰ। ਤੇ ਆਪਣੇ ਕੋਲੇ ਕਿੰਨੀਆਂ ਗਾਈਆਂ ਇਸ ਟਾਈਮ?
ਤੇ ਆਪਣੇ ਕੋਲ ਇਸ ਟਾਈਮ ਪੰਜ ਗਾਈਆਂ ਜੀ,
ਪੰਜ ਗਾਈਆਂ। ਤੇ ਦੁੱਧ ਵਾਲੀਆਂ ਕਿੰਨੀਆਂ ਗਾਈਆਂ?
ਦੁੱਧ ਤੇ ਇਸ ਵਕਤ ਚਾਰ ਚੱਲਦੀਆਂ, ਇੱਕ ਵੈੜ ਦੋ ਮਹੀਨੇ ਦੀ ਗੱਭਣ, ਉਹ ਵੀ ਆਪਾਂ ਇਸ ਬਰੀਡ ਤੇ ਇਸ ਗਾਂ ਤੋਂ ਤਿਆਰ ਕੀਤੀ ਹੋਈ।
ਠੀਕ ਹੈ ਜੀ। ਹੂੰ।
ਡੰਗਰ ਦੇ ਹਮੇਸ਼ਾ ਦੋ ਪੇਟ ਹੁੰਦੇ ਆ ਜੀ, ਇੱਕ ਮਤਲਬ ਉਹ ਇੱਕ ਰਾਈ ਔਰ ਇੱਕ ਵਾਰੀ ਉਹਨੇ ਸਿੱਧੇ ਪੱਠੇ ਖਾਣੇ ਆ, ਸਿੱਧੇ ਪੱਠੇ ਖਾ ਕੇ ਫਿਰ ਉਹਨੇ ਦੁਬਾਰਾ ਫਿਰ ਵਾਪਸ ਜਾ ਕੇ ਗਾਲੀ ਕਰਨੀ ਹੁੰਦੀ।
ਠੀਕ ਹੈ ਜੀ। ਹੂੰ। ਗਾਲੀ ਕਰਨੀ ਹੈ।
ਜਿੰਨਾ ਚਿਰ ਡੰਗਰ ਖੁਸ਼ ਹੋ ਕੇ ਬੈਠੂਗਾ ਨਹੀਂ, ਗਾਲੀ ਨਾ ਕਰੂਗਾ, ਉਹ ਪ੍ਰੋਪਰ ਸਹੀ ਨਹੀਂ ਰਹੂਗਾ।
ਹਾਂਜੀ। ਠੀਕ ਹੈ।
ਜਿੰਨਾ ਮਰਜ਼ੀ ਤੁਸੀਂ ਉਹਨੂੰ ਖਵਾਈ ਜਾਓ, ਪਿਆਈ ਜਾਓ, ਤੰਦਰੁਸਤ ਨਹੀਂ ਰਹੂਗਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਜੀ ਪਿੰਡ ਮਦਰਸੇ ਦੇ ਵਿੱਚ, ਰਾਜਾ dairyfarm ਦੇ ਵਿੱਚ। ਤੇ ਜਿਹੜਾ ਹੁਣ ਰੁੱਤ ਚੱਲੀ ਜਾਂਦੀ ਹੈ, ਮੌਸਮ ਚੱਲੀ ਜਾਂਦਾ, ਗਰਮੀ ਦਾ ਮੌਸਮ ਹੈ ਨਾ, ਤੇ ਇਸ ਮੌਸਮ ਦੇ ਵਿੱਚ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਈ ਜਾਂਦੀ ਹੈ। ਤੇ ਆਪਾਂ ਕਿਤੋਂ ਵੀ ਸੁਣਦੇ ਆ, ਕੋਈ ਕਮੈਂਟ ਵੇਖਦੇ ਆ ਜਾਂ ਗੱਲਾਂ ਸੁਣਦੇ ਆ, ਤਾਂ ਆਏ ਆਪਣੇ ਗੱਲਾਂ ਸਾਹਮਣੇ ਆਉਂਦੀਆਂ ਵੀ dairyfarm ਵਾਲਾ ਜਿਹੜਾ ਕੰਮ ਹੈ ਉਹ ਘਾਟੇ ਵਾਲਾ ਕੰਮ ਹੈ। ਤੇ ਅੱਜ ਆਪਾਂ ਬਾਈ ਜੀ ਹੋਰਾਂ ਤੋਂ ਓਪੀਨੀਅਨ ਲਵਾਂਗੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ। ਇਹ ਆਪਣੇ ਨਾਲ ਅੱਜ ਗੱਲਾਂ ਸ਼ੇਅਰ ਕਰਨਗੇ ਵੀ ਇਹ ਕੰਮ ਹੈ ਜਿਹੜਾ ਕਿਹੋ ਜਿਹਾ ਕੰਮ ਹੈ ਤੇ ਇਹਦੇ ਵਿੱਚ ਆਪਾਂ ਨੂੰ ਨਫਾ ਹੁੰਦਾ ਕਿ ਨੁਕਸਾਨ ਹੁੰਦਾ, ਜੇ ਨਫਾ ਹੁੰਦਾ ਤਾਂ ਆਪਾਂ ਨੂੰ ਕਿੰਨੀ ਕੁ ਸੇਵਿੰਗ ਹੋ ਜਾਂਦੀ ਹੈ ਤੇ ਇਹਦੇ ਵਿੱਚ ਜਿਹੜੇ ਨੁਕਸਾਨ ਹੁੰਦੇ ਆ ਉਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਇਹ ਜਿਹੜਾ dairyfarm ਹੈ, ਇਹਦੀ ਲੋਕੇਸ਼ਨ ਕੀ ਹੈ ਜੀ?
ਆਪਣਾ ਜੀ ਪਿੰਡ ਮਦਰਸਾ।
ਹਾਂਜੀ।
ਪਹਿਲੋਂ ਤਾਂ ਤੁਹਾਡੇ ਚੈਨਲ ਨਵਜੋਤ ਚੈਨਲ ਦਾ ਬਹੁਤ ਧੰਨਵਾਦ ਹੈ ਵੀਰ ਜੀ।
ਧੰਨਵਾਦ ਜੀ।
ਤੇ ਆਪਣਾ ਨਾ ਪਿੰਡ ਮਦਰਸਾ ਜੀ, ਇੱਥੇ ਮਤਲਬ ਆਪਾਂ ਢਾਣੀ ਤੇ ਆਪਣਾ ਘਰ ਆ ਖੇਤ ਦੇ ਵਿੱਚ, ਜਿਹਨੂੰ ਖੇਤ ਵੀ ਕਹਿ ਦਿੰਦੇ ਆ ਜਾਂ ਡੇਰਾ ਕਹਿ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਪਸ਼ੂਆਂ ਦਾ ਆਪਣਾ ਪਹਿਲੋਂ ਬਹੁਤ ਅਸੀਂ ਘੱਟ ਰੱਖਦੇ ਸੀ।
ਹੂੰ।
ਇਹ ਰੁਝਾਨ ਮੈਂ ਹੀ ਮਤਲਬ ਨੌਕਰੀ ਦੇ ਨਾਲ ਨਾਲ ਆਪਦਾ ਸਹਾਇਕ ਧੰਦਾ ਧੰਦਾ ਬਣਾਇਆ, ਜਾਣੀ ਕਿ ਕਿਉਂ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਬਹੁਤ ਜ਼ਰੂਰੀ ਹੈ, ਵੀ ਪੈਸਾ ਖੇਤੀਬਾੜੀ ਵਾਲਾ ਸੇਵ ਰਵੇ ਤੇ ਫਿਰ ਹੀ ਆਪਾਂ ਅਗਾਂਹ ਖੁਸ਼ਹਾਲ ਹੋ ਸਕਦੇ ਹਾਂ।
ਠੀਕ ਹੈ ਜੀ। ਹਾਂਜੀ। ਹੂੰ। ਹਾਂਜੀ।
ਜੇ ਆਪਾਂ ਖੇਤੀਬਾੜੀ ਜਾਂ ਆੜ੍ਹਤੀਏ ਦੇ ਜ਼ਰੀਏ ਮਤਲਬ ਆੜ੍ਹਤ ਤੋਂ ਪੈਸੇ ਲੈ ਕੇ ਵਰਤਾਂਗੇ ਤੇ ਜੇ ਆਪਣੇ ਕੋਲ ਪਾਸੋਂ ਇਨਕਮ ਹੈ ਹੀ ਨਹੀਂ, ਤੇ ਫਿਰ ਉਹ ਆਪਣੇ ਹੱਥ ਕਦੀ ਵੀ ਲਾਭਵੰਤ ਨਹੀਂ ਹੋ ਸਕਦਾ।
ਹੂੰ। ਹੂੰ। ਵੀ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਸਹਾਇਕ ਕਿੱਤਾ ਹੈ ਸਭ ਤੋਂ ਵਧੀਆ, ਤੁਸੀਂ ਕਹਿੰਦੇ ਵੀ ਪਸ਼ੂ ਪਸ਼ੂ ਪਾਲਣ ਵਾਲਾ ਹਨਾ, ਡੇਅਰੀ farm ਵਾਲਾ।
ਸਭ ਤੋਂ ਵਧੀਆ ਕਿੱਤਾ ਇਹ ਆ, ਹਾਂ, ਕਿਉਂ dairyfarm ਆ ਜੀ।
ਠੀਕ ਹੈ ਜੀ।
ਕਿਉਂ ਆਪਾਂ ਮੰਨ ਲਓ ਵੀ ਖੇਤੀਬਾੜੀ ਤੋਂ ਆਪਾਂ ਨੂੰ ਤੂੜੀ ਦੀ ਤੇ ਖੇਤੀਬਾੜੀ ਤੋਂ ਆਪਾਂ ਨੂੰ ਹਰਾ, ਦੋਵੇਂ ਚੀਜ਼ਾਂ ਦੀ ਆਪਾਂ ਨੂੰ ਕੱਲੀ ਫੀਡ ਜਾਂ ਕਣਕ, ਕਣਕ ਵੀ ਆਪਣੀ ਘਰ ਦੀ ਹੋ ਜਾਂਦੀ ਹੈ।
ਹਾਂਜੀ। ਹੂੰ। ਕਣਕ ਵੀ ਘਰੇ ਹੋ ਜਾਂਦੀ ਆ।
ਹਾਂਜੀ, ਤੇ ਇਹ ਸਭ ਤੋਂ ਵਧੀਆ ਧੰਦਾ ਹੈ।
ਹੂੰ।
ਦੋ ਘੰਟੇ ਸਵੇਰ ਤੇ ਦੋ ਘੰਟੇ ਸ਼ਾਮ ਆਪਦਾ ਕੰਮ ਧੰਦਾ ਕਰਕੇ ਵਧੀਆ ਇਨਕਮ, ਤੁਸੀਂ ਆਪਦਾ ਸਾਰਾ ਪਰਿਵਾਰ ਵੀ ਕੰਮ ਤੇ ਲਾ ਸਕਦੇ ਜੋ ਤੇ ਆਪਦੀ ਵਧੀਆ ਇਨਕਮ ਵੀ ਲੈ ਸਕਦੇ ਜੋ।
ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਨੂੰ ਇਹ ਵੀ ਪ੍ਰੋਫੈਸ਼ਨਲ ਤੌਰ ਤੇ ਕਰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ? ਜਿਵੇਂ ਆਪਣੇ ਆਮ ਘਰਾਂ 'ਚ ਪਸ਼ੂ ਤਾਂ ਆਪਾਂ ਸ਼ੁਰੂ ਤੋਂ ਹੀ ਰੱਖਦੇ ਹੁੰਦੇ ਆ।
ਪਹਿਲੋਂ ਤਾਂ ਜੀ ਅੱਜ ਤੋਂ ਕੋਈ ਤਿੰਨ ਕੁ ਸਾਲ ਪਹਿਲੋਂ ਤਾਂ ਮੇਰੇ ਕੋਲ ਇੱਕ ਹੀ ਮੱਝ ਸੀ।
ਠੀਕ ਹੈ ਜੀ।
ਇੱਕ ਮੱਝ ਤੋਂ ਫਿਰ ਮੈਂ ਹੌਲੀ ਹੌਲੀ ਆਪਦਾ ਇਹਦੇ ਇਸ ਬੰਨੇ ਜੁੜ ਗਿਆ ਜੀ, ਵੀ ਨਸਲ ਸੁਧਾਰ ਵਾਲੇ ਪਾਸੇ ਵੀ ਤੇ ਦੁੱਧ ਵਾਲੇ ਪਾਸੇ ਵੀ।
ਹੂੰ। ਨਹੀਂ, ਰੁਝਾਨ ਵੀ ਆਪਣਾ ਰੁਝਾਨ ਕਿਵੇਂ ਵਧਿਆ ਵੀ ਇਸ ਕੰਮ ਨਹੀਂ ਆਉਣ ਨਹੀਂ?
ਰੁਝਾਨ ਵੀ ਮਤਲਬ ਇਹੀ ਇਨਕਮ ਵਾਸਤੇ ਜੀ, ਵੀ ਜਦੋਂ ਵੇਖਿਆ ਵੀ ਆਪਾਂ ਕਈ ਘਰ ਜਾਂਦੇ ਆਉਂਦੇ ਆ, ਮੈਂ ਹੁਣ ਸੈਕਟਰੀ ਲੱਗਾ ਕੋਆਪਰੇਟਿਵ ਸੁਸਾਇਟੀ 'ਚ, ਤੇ ਜਦੋਂ ਮੈਂ ਬਾਹਰ ਅੰਦਰ ਜਾਂਦਾ ਸੀ, ਆਮ ਜ਼ਿਮੀਂਦਾਰਾਂ ਕੋਲ ਵੇਖਦਾ ਸੀ, ਉਹਨਾਂ ਦੇ ਵਧੀਆ ਮਾਲ ਡੰਗਰ ਬੱਝਾ ਹੁੰਦਾ ਸੀ ਤੇ ਦੁੱਧ ਦੀ ਇਨਕਮ ਬਹੁਤ ਸੋਹਣੀ ਆਉਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਹੂੰ। ਬਹੁਤ ਸੋਹਣੀ ਆਉਂਦੀ ਸੀ।
ਉਹ ਕਈ ਕਈ ਗੱਲਾਂ 'ਚ ਕਹਿ ਵੀ ਦਿੰਦੇ ਸੀ ਵੀ ਆਹ ਦੁੱਧ ਤੋਂ ਅਸੀਂ ਆਹ ਬਣਾ ਲਿਆ, ਦੁੱਧ ਤੋਂ ਆਹ ਬਣਾ ਲਿਆ।
ਹੂੰ।
ਤੇ ਮੈਨੂੰ ਵੀ ਇਹ ਚੰਗਾ ਲੱਗਾ ਵੀ ਚਲੋ ਵੀ ਦੋ ਘੰਟੇ ਸੁਬਾਹ ਤੇ ਦੋ ਘੰਟੇ ਸ਼ਾਮ, ਨਾਲੇ ਤਾਂ ਆਪਦੇ ਪਰਿਵਾਰ ਨਾਲ ਗੁਜ਼ਾਰਾਂਗੇ ਤੇ ਨਾਲੇ ਆਪਦਾ ਇਸ ਧੰਦੇ ਦੇ ਨਾਲ ਜੁੜਾਂਗੇ।
ਹੂੰ। ਹੂੰ। ਠੀਕ ਹੈ ਜੀ। ਵੀ ਆਪਾਂ ਨੂੰ ਦੋ ਸਾਲ ਵਾਂਗੂ ਹੋ ਗਿਆ ਹਨਾ ਇਸ ਕੰਮ, ਤਿੰਨ ਸਾਲ ਵਾਂਗੂ।
ਤਿੰਨ ਸਾਲ ਵਾਂਗੂ ਜੀ। ਹਾਂਜੀ, ਆਪਾਂ ਮਤਲਬ ਇਹ ਤਿੰਨ ਸਾਲ ਦੇ ਵਿੱਚ ਆਪਦੀ ਨਸਲ ਵੀ ਲਾਲ ਗਾਈਆਂ ਵੀ ਚੰਗੀਆਂ ਵਧੀਆ, ਮਤਲਬ ਆਪਦੀ ਬਰੀਡ ਅਮਰੀਕਨ ਗਾਵਾਂ ਤੋਂ ਨਿਕਲ ਕੇ ਬਾਹਰ ਹਟਵੀਂ ਤਿਆਰ ਕੀਤੀ।
ਹੂੰ। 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 ਅੱਛਾ, ਵੀ ਆਪਾਂ ਰਾਠੀ ਕਹਿ ਲਈਏ, ਦੇਸੀ ਕਹਿ ਲਈਏ?
ਰਾਠੀ ਦੇਸੀ ਗਾਂ, ਰਾਠੀ ਦੇਸੀ ਵੀ ਜਾਣੀ ਕਿ ਜਿਵੇਂ ਜਰਸੀ ਹੋ ਗਈ, ਇਹ ਗਾਵਾਂ ਦਾ ਆਪਾਂ ਮਤਲਬ ਆਪਾਂ ਜ਼ਿਆਦੀਆਂ ਰੱਖੇ ਪਸੰਦ ਕਰਦੇ ਹਾਂ ਅਮਰੀਕਨ ਗਾਵਾਂ ਚੋਂ, ਕਿਉਂ ਅਮਰੀਕਨ ਗਾਂ ਗਰਮੀ ਬਹੁਤ ਮੰਨਦੀ ਹੈ।
ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ। ਬਹੁਤ ਮੰਨਦੀ ਆ।
ਹੁਣ ਸ਼ੈੱਡ ਬਣਾਉਣ ਦਾ ਮੇਰਾ ਕਾਰਨ ਇਹ ਸੀ ਵੀ ਗਰਮੀ ਦੇ ਕਾਰਨ ਵੀ ਤਪਸ਼ ਉੱਤੋਂ ਬਹੁਤ, ਇਹ ਵੀ ਆਪਣਾ ਹਿਸਾਬ ਨਾਲ ਵੀ ਟਾਇਲ ਬੱਤੇ ਦਾ ਹੀ ਆ।
ਹੂੰ। ਹੂੰ।
ਤੇ ਜਿਵੇਂ ਆਪਣਾ ਅੰਦਰ ਠੰਡੇ ਥਾਂ ਰਹਿਣ ਨੂੰ ਜੀ ਕਰਦਾ ਹੈ, ਮਾਲ ਡੰਗਰ ਦਾ ਵੀ ਜੀ ਕਰਦਾ, ਤੇ ਉਹ ਦੁੱਧ ਵੀ ਵੱਧ ਦਊਗਾ।
ਹਾਂਜੀ। ਮਾਲ ਡੰਗਰ ਦਾ ਵੀ ਕਰਦਾ,
ਜੇ ਉਹ ਖੁਸ਼ ਰਹੂਗਾ ਤਾਂ ਦੁੱਧ ਵੱਧ ਦਊਗਾ।
ਖੁਸ਼ ਰਹੂਗਾ।
ਹਾਂਜੀ, ਜੇ ਆਪਾਂ ਉਹਨੂੰ ਤਪਸ਼ ਰੱਖਾਂਗੇ ਤੇ ਡੰਗਰ ਨੇ ਗਾਲਾਂ ਨਾ ਸਹੀ ਮੱਲਿਆ ਜਾਂ ਸਹੀ ਨਾ ਕੁਝ ਵੀ ਕੀਤਾ, ਤੇ ਉਹਦੇ ਨਾਲ ਆਪਣਾ ਮਤਲਬ ਕਹਿਣ ਤੋਂ ਵੀ ਡੰਗਰ ਕੁਛ ਨਹੀਂ ਰਹੂਗਾ।
ਹਾਂਜੀ। ਹਾਂਜੀ।
ਡੰਗਰ ਦੇ ਹਮੇਸ਼ਾ ਦੋ ਪੇਟ ਹੁੰਦੇ ਆ ਜੀ, ਇੱਕ ਮਤਲਬ ਉਹ ਇੱਕ ਰਾਹੀਂ ਔਰ ਇੱਕ ਵਾਰੀ ਉਹਨੇ ਸਿੱਧੇ ਪੱਠੇ ਖਾਣੇ ਆ।
ਠੀਕ ਹੈ ਜੀ। ਹੂੰ।
ਸਿੱਧੇ ਪੱਠੇ ਖਾ ਕੇ ਫਿਰ ਉਹਨੇ ਦੁਬਾਰਾ ਫਿਰ ਵਾਪਸ ਜਾ ਕੇ ਗਾਲੀ ਕਰਨੀ ਹੁੰਦੀ।
ਗਾਲੀ ਕਰਨੀ ਆ।
ਜਿੰਨਾ ਚਿਰ ਡੰਗਰ ਖੁਸ਼ ਹੋ ਕੇ ਬੈਠੂਗਾ ਨਹੀਂ, ਗਾਲੀ ਨਾ ਕਰੂਗਾ, ਉਹ ਪ੍ਰੋਪਰ ਸਹੀ ਨਹੀਂ ਰਹੂਗਾ।
ਹਾਂਜੀ। ਠੀਕ ਹੈ।
ਜਿੰਨਾ ਮਰਜ਼ੀ ਤੁਸੀਂ ਉਹਨੂੰ ਖਵਾਈ ਜਾਓ, ਪਿਆਈ ਜਾਓ, ਤੰਦਰੁਸਤ ਨਹੀਂ ਰਹੂਗਾ।
ਹਾਂਜੀ।
ਇਸ ਗੱਲ ਦਾ ਆਪਾਂ ਨੂੰ ਖਾਸ ਖਿਆਲ ਰੱਖਣਾ ਪੈਂਦਾ ਇਸ ਗੱਲ ਦਾ।
ਤੇ ਬਾਈ ਜਿਵੇਂ ਆਪਾਂ ਗੱਲ ਕਰੀ ਸੀ ਨਾ, ਤੁਸੀਂ ਕਹਿੰਦੇ ਸੀ ਵੀ ਆਪਾਂ ਗਰਮੀ ਜਿਹੜੀਆਂ ਇਹ ਗਾਈਆਂ ਆਪਣੀਆਂ ਰਾਠੀ ਹੈ ਨਾ, ਇਹ ਘੱਟ ਮਨਾਉਂਦੀਆਂ, ਤੇ ਇਹ ਫਿਰ ਦੁੱਧ ਉਹਨਾਂ ਜਿੰਨਾ ਦੇ ਦਿੰਦੀਆਂ ਐਚ ਐਫ ਜਿੰਨਾ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਦੁੱਧ ਦੀ ਤਾਂ ਨਹੀਂ ਉਹਨਾਂ ਜਿੰਨਾ ਦਿੰਦੀਆਂ, ਮਤਲਬ ਉਨੀ ਕੁਝ ਇਹਨਾਂ ਦੀ ਫੈਟ ਵੱਧ ਆਉਂਦੀ ਆ।
ਹੂੰ। ਫੈਟ ਉਹੋ ਜੀ ਫੈਟ ਵੱਧ ਆ ਜਾਂਦੀ ਹੋਣੀ ਆ।
ਇੱਕ ਇਹਨਾਂ ਦਾ ਦੁੱਧ ਆਪਣੇ ਪੀਣ ਵਾਸਤੇ ਲਾਭਕਾਰੀ ਹੈ।
ਠੀਕ ਹੈ ਜੀ।
ਅਮਰੀਕਨ ਗਾਂ ਦਾ ਦੁੱਧ ਚਲੋ ਦੇਈ ਜਾਂਦੀਆਂ, ਪੰਜਾਹ ਕਿਲੋ ਵੀ ਦੇਈ ਜਾਂਦੀਆਂ, ਚਾਲੀ ਵੀ ਦੇਈ ਜਾਂਦੀਆਂ, ਸੱਠ ਤੱਕ ਵੀ ਆਪਣੀਆਂ ਖੜੀਆਂ, ਸੱਤਰ ਵੀ ਚਵਾਈ ਜਾਂਦੇ ਆ।
ਹੂੰ। ਹੂੰ। ਹੂੰ।
ਪਰ ਉਹ ਜਿੰਨਾ ਦੁੱਧ ਵੱਧ ਦੇਣਗੀਆਂ ਓਨਾ ਉਹ ਪਤਲਾ ਹੀ ਜਾਊਗਾ ਜੀ।
ਪਤਲਾ ਹੋ ਜਾਊਗਾ, ਫੈਟ ਘੱਟ ਆਊਗੀ ਨਾ।
ਹਾਂਜੀ, ਬਿਲਕੁਲ ਬਿਲਕੁਲ। ਇੱਕ ਦੁੱਧ ਦਾ ਸਹੀ ਰੇਟ ਵੀ ਮਤਲਬ ਨਹੀਂ ਮਿਲਦਾ, ਕਿਉਂ ਜਿੰਨਾ ਦੁੱਧ ਬਾਜ਼ਾਰਾਂ ਦੇ ਵਿੱਚ ਜਾਂ ਆਪਣੀ ਵਰਤੋਂ 'ਚ ਆ ਰਿਹਾ ਇੰਡੀਆ ਦੇ ਵਿੱਚ, ਓਨਾ ਦੁੱਧ ਪੈਦਾ ਹੀ ਨਹੀਂ ਹੋ ਰਿਹਾ।
ਹੂੰ। ਨਹੀਂ ਮਿਲ ਰਿਹਾ। ਹੂੰ। ਸਹੀ ਹੈ ਜੀ।
ਨਕਲੀ ਦੁੱਧ ਦੀ ਭਰਮਾਰ ਆ। ਅੱਜ ਤੁਸੀਂ ਮੰਨ ਲਓ ਵੀ ਕਿਸੇ ਦੁਕਾਨਦਾਰ ਨੂੰ ਕਹਿ ਦਿਓ ਵੀ ਮੈਨੂੰ ਤਾਂ ਕੁਇੰਟਲ ਪਨੀਰ ਚਾਹੀਦਾ, ਉਹ ਆਖੂ ਇੱਕ ਘੰਟਾ ਦੇ ਦਿਓ,
ਹੂੰ। ਹੂੰ। ਇੱਕ ਘੰਟੇ 'ਚ ਤਿਆਰ ਹੋ ਜਾਣਾ।
ਇੱਕ ਘੰਟੇ ਤੁਹਾਨੂੰ ਇੱਕ ਘੰਟੇ ਬਾਅਦ ਕੁਇੰਟਲ ਪਨੀਰ ਲੈ ਜਾਓ।
ਹੂੰ।
ਉਹਨੂੰ ਆਖੇ ਮੇਰੇ ਸਾਹਮਣੇ ਕੁਇੰਟਲ ਦੁੱਧ ਵਿਖਾ, ਕਿੱਥੋਂ ਲਿਆ ਕੇ ਵਿਖਾਏਗਾ ਤੂੰ? ਕੁਇੰਟਲ ਦੁੱਧ ਨਹੀਂ ਉਹਦੇ ਕੋਲ ਹੋਊਗਾ, ਤੁਹਾਨੂੰ ਕੁਇੰਟਲ ਪਨੀਰ ਮਿਲ ਜੂਗਾ।
ਹਾਂਜੀ। ਸਹੀ ਹੈ ਜੀ।
ਇਹ ਤੁਸੀਂ ਵੇਖੋ ਵੀ ਉਹਨੇ ਪਨੀਰ ਕਿਹੜੀ ਚੀਜ਼ ਤੋਂ ਬਣਾਇਆ, ਐ ਰਬੜ ਵਾਂਗੂ ਫੁੱਲੀ ਜਾਊਗਾ ਪਨੀਰ ਉਹ।
ਹੂੰ।
ਤੁਸੀਂ ਵਿਆਹਾਂ ਸ਼ਾਦੀਆਂ 'ਚ ਆਮ ਪਨੀਰ ਖਾਂਦੇ ਹੀ ਹੋਗੇ, ਜਦੋਂ ਤੁਸੀਂ ਦੰਦ ਥੱਲੇ ਚਬਾਓਗੇ ਉਹਨੂੰ ਮਤਲਬ ਰਬੜ ਵਾਂਗੂ ਫੁੱਲੂਗਾ, ਰਬੜ ਬਣੂਗਾ।
ਹਾਂਜੀ। ਰਬੜ ਬਣੂਗਾ। ਠੀਕ ਹੈ ਜੀ।
ਤੁਸੀਂ ਘਰ ਦੇ ਦੁੱਧ ਦਾ ਪਨੀਰ ਬਣਾ ਕੇ ਖਾ ਕੇ ਵੇਖਿਓ ਜੀ, ਦੁੱਗਣਾ ਸਵਾਦ ਆਊਗਾ।
ਹੂੰ।
ਤੁਸੀਂ ਘਰ ਦਾ ਦੁੱਧ ਪੀ ਕੇ ਵੇਖਿਓ, ਦੁੱਗਣਾ ਸਵਾਦ ਆਊ।
ਹੂੰ।
ਤੇ ਸ਼ਹਿਰ ਦੇ ਦੁੱਧ ਦੁਕਾਨ ਤੇ ਬਹਿ ਕੇ ਪੀ ਕੇ ਵੇਖ ਲਿਓ ਜੀ, ਤੁਹਾਨੂੰ ਚਾਹ ਹੀ ਨਹੀਂ ਸਵਾਦ ਲੱਗਣੀ।
ਹੂੰ। ਸਹੀ ਹੈ ਜੀ।
ਹਾਂ, ਨਕਲੀ ਦੁੱਧ ਬਹੁਤ ਜ਼ਿਆਦਾ ਮਤਲਬ ਵਿਕਰੀ ਜਾ ਰਿਹਾ,
ਹੂੰ। ਤੇ ਹੁਣ ਇਸ ਕੰਮ ਦੇ ਨਾ ਆਪਾਂ ਓਪੀਨੀਅਨ ਵੇਖੀਏ ਲੋਕਾਂ ਦੀ, ਲੋਕ ਕਹਿੰਦੇ ਵੀ ਇਹ ਜਿਹੜਾ ਡੇਅਰੀ ਵਾਲਾ ਕੰਮ ਹੈ ਅੱਜ ਕੱਲ੍ਹ ਉਹ ਫੇਲ ਹੋਈ ਜਾਂਦਾ ਹਨਾ, ਵੀ ਮੇਨ ਰੀਜਨ ਹੈ ਇਹਦਾ ਦੁੱਧ ਦਾ ਰੇਟ ਬਹੁਤ ਘੱਟ ਹੈ।
ਬਹੁਤ ਘੱਟ ਹੈ ਜੀ।
ਤੇ ਆਪਾਂ ਜੇ ਫਿਰ ਵੀ ਇਹਦੀ ਸੇਵਿੰਗ ਦੀ ਗੱਲ ਕਰੀਏ, ਜੇ ਆਪਾਂ ਕਹੀਏ ਵੀ ਨੁਕਸਾਨ ਹੁੰਦਾ ਫਿਰ ਤਾਂ ਜਿਹੜੇ ਡੇਅਰੀ farmer ਆ ਉਹ ਡੇਅਰੀਆਂ ਬੰਦ ਕਰ ਦੇਣ, ਵੀ ਉਹਨਾਂ ਨੂੰ ਕੁਛ ਤਾਂ ਸੇਵਿੰਗ ਹੁੰਦੀ ਹੋਊਗੀ ਹਨਾ। ਵੀ ਇਹਦੇ ਵਿੱਚ ਆਪਾਂ ਨੂੰ ਕਿੰਨੀ ਕੁ ਸੇਵਿੰਗ ਹੋ ਜਾਂਦੀ ਹੈ ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਵੀ?
ਵੇਖੋ ਜੀ, ਜੇ ਤਾਂ ਆਪਾਂ ਆਪ ਮਿਹਨਤ ਕਰਾਂਗੇ, ਆਪਾਂ ਆਪ ਗੌਰ ਕਰਾਂਗੇ, ਫਿਰ ਤਾਂ ਸੇਵਿੰਗ ਹੁੰਦੀ ਹੈ।
ਹੂੰ। ਠੀਕ ਹੈ ਜੀ।
ਨਿਰਾ ਆਪਾਂ ਇਹ ਕਹੇ ਨਿਰਾ ਘਾਟੇ ਬੰਦਾ ਕਹਿੰਦੇ, ਨਿਰਾ ਘਾਟੇ ਬੰਦਾ ਨਹੀਂ।
ਹੂੰ।
ਜੇ ਆਪਾਂ ਨੂੰ ਪ੍ਰੋਪਰ ਰੇਟ ਹੋਰ ਮਿਲੇ, ਇਹ ਤੋਂ ਵੀ ਇਹ ਲਾਭਕਾਰੀ ਧੰਦਾ ਹੈ ਜ਼ਿਮੀਂਦਾਰ ਵਾਸਤੇ ਤਾਂ ਖਾਸ ਕਰਕੇ।
ਹੂੰ। ਹੂੰ।
ਪਰ ਜ਼ਿਮੀਂਦਾਰ ਨੇ ਤਾਂ ਕੰਮ ਹੀ ਕਰਨਾ, ਉਹਨੂੰ ਤਾਂ ਕੋਈ ਹੋਰ ਮਤਲਬ ਨਹੀਂਗਾ।
ਕੰਮ ਹੀ ਕਰਨਾ।
ਉਹਨੇ ਤਾਂ ਉੱਠਣਾ ਆਪਦੀ ਰੋਜ਼ਮੱਰਾ ਜ਼ਿੰਦਗੀ 'ਚ ਡੰਗਰਾਂ 'ਚ ਜਾਣਾ।
ਹੂੰ। ਹੂੰ।
ਮੈਂ ਹੁਣ ਚਾਰ ਵਜੇ ਉੱਠ ਪੈਂਦਾ, ਚਾਰ ਵਜੇ ਉੱਠ ਕੇ ਪਹਿਲੋਂ ਮੈਂ ਆਪਦੇ ਮਾਲ ਡੰਗਰ ਕੋਲ ਆਉਣਾ, ਸਾਰੇ ਬੈਠੇ ਉੱਠੇ ਗਾਲਾ ਮੱਲੇ ਵਧੀਆ ਸੋਹਣੇ ਲੱਗਦੇ ਬੈਠੇ, ਇਹਨਾਂ ਦੇ ਕੋਲੇ ਮੈਂ ਤੁਰਿਆ ਵੀ ਫਿਰਦਾ ਆਪਦਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਫਿਰ ਉਦੋਂ ਬਾਅਦ ਆਪਦੇ ਪਰਿਵਾਰ ਦੇ ਨਾਲ ਆਪਦਾ ਇਹਨਾਂ ਨੂੰ ਚੋਈ ਦਾ ਵੀ, ਨਵਾਈ ਦਾ ਵੀ, ਸਾਰਾ ਕੁਝ ਕਰੀਦਾ।
ਹੂੰ। ਤੇ ਆਪਣੇ ਕੋਲੇ ਕਿੰਨੀਆਂ ਗਾਈਆਂ ਇਸ ਟਾਈਮ?
ਤੇ ਆਪਣੇ ਕੋਲ ਇਸ ਟਾਈਮ ਪੰਜ ਗਾਈਆਂ
ਪੰਜ ਗਾਈਆਂ। ਤੇ ਦੁੱਧ ਵਾਲੀਆਂ ਕਿੰਨੀਆਂ ਗਾਈਆਂ?
ਦੁੱਧ ਤੇ ਇਸ ਵਕਤ ਚਾਰ ਚੱਲਦੀਆਂ, ਇੱਕ ਵੈੜ ਦੋ ਮਹੀਨੇ ਦੀ ਗੱਭਣ, ਉਹ ਵੀ ਆਪਾਂ ਇਸ ਬਰੀਡ ਤੇ ਇਸ ਗਾਂ ਤੋਂ ਤਿਆਰ ਕੀਤੀ ਹੋਈ ਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ, ਇਸ ਗਾਂ ਤੋਂ ਪਰਲੇ ਬੰਨੇ ਨਾਲ ਹੀ ਇਹਦੇ ਵੈੜ ਖੜੀ ਆ, ਇਹ ਤਿਆਰ ਕੀਤੀ ਆ, ਇਹਨੂੰ ਹੁਣ ਦੋ ਮਹੀਨੇ ਦੀ ਪ੍ਰੈਗਨੈਂਟ ਆ, ਗੱਭਣ।
ਇਸ ਗਾਂ ਤੋਂ। ਠੀਕ ਹੈ ਜੀ। ਤੇ ਆਪਣੇ ਕੋਲੇ ਆਪਾਂ ਵੀ ਦੁੱਧ ਦੀ ਇਨਕਮ ਦੀ ਗੱਲ ਕਰੀਏ ਵੀ ਆਪਣੇ ਕੋਲੇ ਕਿੰਨੀ ਕੁ ਇਨਕਮ ਹੋ ਜਾਂਦੀ ਹੈ ਜਾਂ ਸੇਵਿੰਗ ਕਿੰਨੀ ਕੁ ਹੋ ਜਾਂਦੀ ਹੈ ਜੇ?
ਆਪਣਾ ਇਸ ਵਕਤ ਤੇਤੀ ਚੌਂਤੀ ਹਜ਼ਾਰ ਦਾ ਮਹੀਨੇ ਦਾ ਦੁੱਧ ਜਾਂਦਾ ਹੈ, ਜਿਹਦੇ 'ਚ ਤੁਸੀਂ ਪਲੱਸ ਕੋਈ ਸਤਾਰਾਂ ਅਠਾਰਾਂ ਹਜ਼ਾਰ ਜਾਂ ਉੱਨੀ ਜਾਂ ਵੀਹ ਖਰਚਾ ਲਾ ਲਓ ਤੁਸੀਂ, ਉਹ ਚੌਦਾਂ ਪੰਦਰਾਂ ਹਜ਼ਾਰ ਤੇ ਇਨਕਮ ਆਉਂਦੀ ਹੈ ਨਾ।
ਹਾਂਜੀ। ਹੂੰ। ਚੌਦਾਂ ਪੰਦਰਾਂ ਹਜ਼ਾਰ ਇਨਕਮ ਆ ਜਾਂਦੀ ਹੈ।
ਹਾਂ, ਤੇ ਚਲੋ ਜਿਹੜਾ ਜਿਹਦੇ ਨਾਲ ਖਰਚਾ ਤਾਂ ਘਰ ਦਾ ਆਪਣਾ ਤੁਰਦਾ ਵਧੀਆ।
ਹੂੰ।
ਜੇ ਆਪਾਂ ਮਤਲਬ ਪ੍ਰੋਪਰ ਆਪਣਾ ਪਰਿਵਾਰ, ਜੇ ਹਰੇਕ ਬੰਦਾ ਇਸ ਗੱਲ ਨੂੰ ਸੋਚੇ, ਪਹਿਲੋਂ ਆਪਣੇ ਪਿੰਡਾਂ ਦੇ ਵਿੱਚ ਡੰਗਰਾਂ ਦਾ ਕਿੰਨਾ ਰੁਝਾਨ ਸੀ, ਬਿਲਕੁਲ ਹੀ ਖਤਮ ਹੋ ਗਿਆ।
ਹੂੰ। ਬਹੁਤ ਜ਼ਿਆਦਾ ਸੀ। ਹਾਂਜੀ। ਅੱਜ ਕੱਲ੍ਹ ਰੱਖ ਕੇ ਨਹੀਂ ਰਾਜੀ ਕੋਈ।
ਹੁਣ ਕਿਸੇ ਦੇ ਘਰੇ ਜਾ ਕੇ ਵੇਖ ਲਓ, ਸਾਡੇ ਪਿੰਡ 'ਚ ਹੀ ਇਹੋ ਜਿਹੇ ਪੰਜਾਹ ਘਰ ਵਿਖਾ ਦੂੰ ਮੈਂ, ਜਿਨ੍ਹਾਂ ਨੇ ਹੱਥ ਦੇ ਵਿੱਚ ਡੋਲਣੇ ਫੜੇ ਹੋਏ ਆ ਤੇ ਦੁੱਧ ਉਹ ਦੋਧੀਆਂ ਤੋਂ ਲੈ ਰਹੇ।
ਹੂੰ। ਹੂੰ। ਹਾਂਜੀ। ਦੁੱਧੀਆਂ ਕੋਲੇ ਫਿਰ ਤੁਹਾਨੂੰ ਪਤਾ ਹੀ ਹੈ ਪਿਓਰ ਪਿਓਰ ਨਹੀਂ ਆ ਰਿਹਾ।
ਉਹ ਤਾਂ ਫਿਰ ਉਹ ਤਾਂ ਤੁਹਾਨੂੰ ਆਪ ਹੀ ਪਤਾ ਜੀ, ਦੁੱਧ ਪਿਓਰ ਤੁਹਾਨੂੰ ਕਿਵੇਂ ਮਿਲ ਜੂਗਾ ਜੀ।
ਹੂੰ। ਹੂੰ।
ਤੇ ਆਪਾਂ ਇਹਨਾਂ ਦੀ ਮੈਨੇਜਮੈਂਟ ਕਿਵੇਂ ਕਰਦੇ ਆਂ? ਵੀ ਤੁਸੀਂ ਦੱਸਿਆ ਵੀ ਆਪਾਂ ਇੰਨੇ ਦਾ ਦੁੱਧ ਪਾ ਦਿੰਦੇ, ਇੰਨੇ ਦੀ ਆਪਾਂ ਨੂੰ ਸੇਵਿੰਗ ਹੋ ਜਾਂਦੀ ਹੈ ਨਾ, ਤੇ ਵਿੱਚ ਫਿਰ ਖਰਚਾ ਕਿਵੇਂ ਵ- ਵੰਡਦੇ ਹਾਂ ਆਪਾਂ ਨੂੰ? ਵੀ ਫੀਡ ਦਾ ਖਰਚਾ ਆ ਜਾਂਦਾ, ਹਰੇ ਚਾਰੇ ਦਾ, ਕੋਈ ਸਾਈਲੇਜ ਪਾਉਣੇ ਆਪਾਂ ਜਾਂ ਤੂੜੀ ਤੱਪਾ, ਉਹ ਤਾਂ ਆਪਣੇ ਘਰੇ ਹੀ ਹੁੰਦਾ ਹਨਾ।
ਕਿਉਂ ਆਪਾਂ ਨਾ ਜੀ ਕਣਕ ਨਹੀਂ, ਸਾਇਲੇਜ ਤਾਂ ਮੈਂ ਵੇਖੋ ਜੀ ਇੱਕ ਸਾਲ ਪਾਇਆ, ਹੁਣ ਮੇਰੇ ਕੋਲ ਘਰ ਦੀ ਕਣਕ ਆ।
ਇੱਕ ਸਾਲ ਪਾਇਆ। ਘਰ ਦੀ ਕਣਕ।
ਹਾਂਜੀ, ਕਣਕ ਦੇ ਵਿੱਚ ਜ- ਕਣਕ ਦੇ ਵਿੱਚ ਹੀ ਮੱਕੀ ਪਾਉਣਾ ਤੇ ਕਣਕ ਦੇ ਵਿੱਚ ਜੌਂ ਪਾਉਣਾ ਤੇ ਕਣਕ ਦੇ ਵਿੱਚ ਆਪਦੀ ਫੀਡ ਮੈਂ ਆਪਦੀ ਆਪ ਤਿਆਰ ਕਰਦਾ, ਜਾਂ ਮੈਂ ਮਾਰਕਫੈਡ ਦੀ ਅੱਠ ਹਜ਼ਾਰ ਵਰਤਦਾ।
ਹੂੰ ਵੀ ਆਪਾਂ ਬਾਹਰ ਦੀ ਫੀਡ ਨਹੀਂ ਲਿਆਉਂਦੇ ਹਨਾ। ਅੱਛਾ, ਠੀਕ ਹੈ ਜੀ।
ਵੀ ਸਰਕਾਰੀ ਏਜੰਸੀ ਆ, ਬਿਲਕੁਲ ਉਹ ਕੈਮੀਕਲ ਨਹੀਂ ਪਾਉਂਦੇ, ਇੱਕ ਨੰਬਰ ਉਹਨਾਂ ਦੀ ਫੀਡ ਹੁੰਦੀ ਆ।
ਹੂੰ ਹੂੰ ਠੀਕ
ਮੈਂ ਆਪਦੀ ਸਾਈਡੀ ਦੇ ਵਿੱਚ ਉਹ ਵੇਚਦਾ ਵੀ ਆ ਤੇ ਆਪਦੇ ਡੰਗਰਾਂ ਨੂੰ ਪਾਉਣਾ ਵੀ ਆ, ਤਾਂ ਤੁਹਾਡੇ ਸਾਹਮਣੇ ਮੇਰੇ ਡੰਗਰ ਤੰਦਰੁਸਤ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਵਿੱਚ ਫਿਰ ਆਪਣੇ ਬਿਮਾਰੀਆਂ ਸ਼ਮਾਰੀਆਂ ਤੋਂ ਆਪਾਂ ਕਿਵੇਂ ਇਹਨਾਂ ਦਾ ਧਿਆਨ ਰੱਖਦੇ ਹਾਂ?
ਹਾਂ,
ਕਿਉਂਕਿ ਹੁਣ ਤਾਂ ਜਿਹੜਾ ਮੌਸਮ ਚੱਲੀ ਜਾਂਦਾ, ਆਪ ਦੇਖਿਆ ਡੇਅਰੀ ਫਾਰਮਾਂ ਦੇ ਵਿੱਚ ਜਾ ਕੇ ਪਸ਼ੂਆਂ ਦੇ ਨਾ ਬੰਨ੍ਹਣ ਵਾਲੀ ਪ੍ਰੋਬਲਮ ਬਹੁਤ ਜ਼ਿਆਦਾ ਆਈ ਜਾਂਦੀ ਹੈ ਤੇ ਕਈ ਪਸ਼ੂ ਤਾਂ ਡੈਥ ਵੀ ਹੋ ਜਾਂਦੀ ਪਸ਼ੂਆਂ ਦੀ ਉਹ।
ਉਹ ਤਾਂ ਵੇਖੋ ਜੀ ਤੂੜੀ ਦੀ ਨਮੀ ਦੀ ਪ੍ਰੋਬਲਮ ਆ।
ਹੂੰ
ਨਵੀਂ ਤੂੜੀ ਜਦੋਂ ਆਪਾਂ ਡੰਗਰ ਨੂੰ ਪਾਵਾਂਗੇ, ਤੂੜੀ ਛਾਣ ਕੇ ਪਾਓ, ਪ੍ਰੋਬਲਮ ਬਹੁਤ ਘੱਟ ਜੂਗੀ।
ਹੂੰ ਠੀਕ ਹੈ ਜੀ।
ਇੱਕ ਤੁਸੀਂ ਆਪਦੇ ਡੰਗਰ ਦੀ, ਜਦੋਂ ਤੁਸੀਂ ਡੰਗਰਾਂ ਦੇ ਵਿੱਚ ਰਹੋਗੇ, ਤੁਹਾਨੂੰ ਡੰਗਰ ਦਾ ਚਿਹਰਾ ਹੀ ਦੱਸ ਦੂਗਾ ਵੀ ਤੁਹਾਡਾ ਡੰਗਰ ਸਹੀ ਹੈ ਜਾਂ ਬਿਮਾਰ ਆ।
ਹਾਂਜੀ। ਹਾਂਜੀ।
ਇਹਨੇ ਆਟੋਮੈਟਿਕ ਹੀ ਤੁਹਾਨੂੰ ਦੱਸ ਦੇਣਾ ਵੀ ਅੱਜ ਮੈਂ ਠੀਕ ਨਹੀਂ ਗਾ।
ਹੂੰ
ਆਪਾਂ ਆਪਦਾ ਧੀ ਪੁੱਤ ਹੁੰਦਾ, ਆਪਾਂ ਵੇਖ ਕੇ ਦੱਸ ਦਿੰਦੇ ਹਾਂ ਇਹਨੂੰ ਬੁਖਾਰ ਚੜਿਆ, ਇਹਨੂੰ ਆਹ ਗੱਲਬਾਤ ਹੋਈ।
ਹਾਂਜੀ।
ਉਹ ਡੰਗਰ ਵੀ ਦੱਸ ਦਿੰਦਾ ਵੀ ਮੈਂ ਆਪਣੇ ਮਤਲਬ ਵੀ ਇਹਨੂੰ ਵੀ ਬੁਖਾਰ ਆ ਜਾਂ ਕੀ ਗੱਲਬਾਤ ਆ, ਦੁੱਧ ਘਟੀ ਤੇ ਘਟੀ ਕਿਉਂ।
ਹੂੰ ਘਟੀ ਕਿਉਂ?
ਹਾਂ, ਕਈ ਵਾਰ ਥਣਾਂ ਛਿੱਡੀਆਂ ਆਉਣ ਲੱਗ ਪੈਂਦੀਆਂ, ਆਪਾਂ ਨੂੰ ਪ੍ਰੋਪਰ ਵੇਖਣਾ ਚਾਹੀਦਾ ਵੀ ਕਿਹੜੇ ਥਣ ਚੋਂ ਆਈ।
ਹੂੰ ਹੂੰ
ਉਹ ਦੁੱਧ ਅੱਡ ਚੋ ਕੇ ਪੁਣ ਕੇ ਵੇਖਣਾ ਚਾਹੀਦਾ ਵੀ ਇਹ ਕਿਹੜੇ ਥਣ ਦੇ ਵਿੱਚੋਂ ਆ ਗਈ। ਪ੍ਰੋਪਰ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਤੇ ਹੁਣ ਜਿਵੇਂ ਆਪਣੇ ਨਵਾਂ ਕੋਈ dairyfarm ਦਾ ਕੰਮ ਸ਼ੁਰੂ ਕਰਨਾ ਚਾਹਵੇ, ਉਹਨੂੰ ਤੁਸੀਂ ਕੀ ਰਾਏ ਦੇਣਾ ਚਾਹੋਗੇ ਵੀ ਉਹ ਕਿਵੇਂ ਕੰਮ ਸ਼ੁਰੂ ਕਰੇ?
ਦੋ ਦੋ ਗਾਵਾਂ ਤੋਂ ਸ਼ੁਰੂ ਕਰੇ,
ਤੇ ਨਸਲ ਆਪਾਂ ਕਿਹੜੀ ਇੰਨੀ ਪ੍ਰੈਫਰ ਕਰਾਂਗੇ?
ਨਸਲ ਦੋਗਲਾ ਵੱਟ ਲਵੇ ਬਾਹਲਾ ਵਧੀਆ, ਕਿਉਂ ਅਮਰੀਕਨ ਦਾ ਜਿਹੜੇ ਗਾਂ ਦੁੱਧ ਤਾਂ ਬਹੁਤ ਦਿੰਦੀ ਆ, ਪਰ ਉਤੋਂ ਤੁਰੰਤ ਵੀ ਉਹਦਾ ਵੀ ਮਤਲਬ ਬਣਾਇਆ ਨਹੀਂ ਜਾਣਾ।
ਹੂੰ ਹੂੰ ਹੂੰ
ਵੀ ਦੋਗਲਾ ਵੱਟ ਜਿਹੜੀ ਆ ਉਹ ਦੁੱਧ ਵੀ ਆਹ ਕੋਈ ਪੱਚੀ ਛੱਬੀ ਲੀਟਰ ਲਾ ਦਿੰਦੀ ਆ, ਜਾਂ ਐਰ ਸ਼ਹਿਰ ਚੱਲੀ ਗਾਂ ਬਹੁਤ ਵਧੀਆ ਉਹ ਵੀ, ਤੇ ਮਤਲਬ ਉਹ ਉਹ ਵਰਤੇ ਤੀਹ ਪੈਂਤੀ ਲੀਟਰ ਦੁੱਧ, ਪੱਚੀ ਤੋਂ ਲੈ ਕੇ ਤੀਹ ਲੀਟਰ ਦੁੱਧ ਬਹੁਤ ਹੋ ਜਾਂਦਾ ਹੈ ਇੱਕ ਗਾਂ ਵਾਸਤੇ।
ਦੋਗਲੇ ਵੱਟ ਦੀ ਗਾਂ ਲਵੇ। ਹੂੰ ਹੂੰ ਠੀਕ ਹੈ ਜੀ। ਤੇ ਖਰਚਾ ਫਿਰ ਇਹਦਾ ਕਿੰਨਾ ਕੁ ਆ ਜਾਂਦਾ ਵੀ ਜੇ ਤੁਸੀਂ ਦੋ ਗਾਈਆਂ ਦੀ ਗੱਲ ਕਰੀਏ ਹਨਾ, ਦੋ ਗਾਈਆਂ ਤੋਂ ਆਪਾਂ ਜੇ farm ਸ਼ੁਰੂ ਕਰੀਏ?
ਦੋ ਗਾਈਆਂ ਆਪਣੀਆਂ ਮੰਨ ਲਓ ਵੀ ਚਾ ਦੋ ਤੋਂ ਜਾਂ ਚਾਰ ਰੱਖੂਗਾ, ਵੱਧ ਤੋਂ ਵੱਧ ਪੈਂਹਠ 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 ਹਜ਼ਾਰ ਦੀ ਵਧੀਆ ਗਾਂ ਦੋਗਲੇ ਵੱਟ ਵਾਲੀ, ਚੰਗੇ ਮਤਲਬ ਕੱਦ ਕਾਠ ਵਾਲੀ ਗਾਂ ਵਧੀਆ, ਉਹਦਾ ਚਾਲੀ ਤੋਂ ਲੈ ਕੇ ਪੰਤਾਲੀ ਲੀਟਰ ਦੁੱਧ ਰੋਜ਼ ਦਾ ਜਾਣ ਲੱਗ ਪਊਗਾ।
ਹੂੰ ਦੋ ਦੋ ਅਹ, ਦੋਗਲੇ ਵੱਟ ਵਾਲੀ। ਹੂੰ ਹੂੰ
ਚਾਲੀ ਤੋਂ ਵੀਹ ਲੀਟਰ ਦੁੱਧ ਦਾ ਤੁਸੀਂ ਖਰਚਾ ਲਾ ਲਓ, ਵੀਹ ਦੀ ਉਹਨੂੰ ਇਨਕਮ ਹੋਣ ਲੱਗ ਪਊਗੀ।
ਹੂੰ ਠੀਕ ਹੈ ਜੀ।
ਜੇ ਕਿਤੇ ਮਗਰ ਵੱਛੀਆਂ ਆ ਗਈਆਂ ਦੋ ਉਹਦੀਆਂ, ਉਹਦੀਆਂ ਬਿਲਕੁਲ ਉਹਨੂੰ ਵੱਛੀਆਂ ਨੂੰ ਤਿਆਰ ਕਰੇ, ਆਪਦੇ ਦੋ ਤੋਂ ਚਾਰ ਹੋ ਜਾਣਗੀਆਂ, ਆਪਦੇ ਡੰਗਰ ਨੂੰ ਹੌਲੀ ਹੌਲੀ ਗਾਂ ਵਧਾਵੇ।
ਹੂੰ ਠੀਕ ਹੈ ਜੀ।
ਜੇ ਕੋਈ ਲੋੜ ਆ ਤਾਂ ਕਦੀ ਸੇਲ ਵੀ ਕਰ ਲੇ, ਨਹੀਂ ਲੋੜ ਤੇ ਅੱਗੇ ਗਾਂ ਤੁਰਿਆ ਜਾਣ ਦੇਵੇ।
ਹਾਂਜੀ।
ਠੀਕ ਹੈ ਜੀ।
ਹਾਂਜੀ, ਇੱਕੇ ਦਮ ਮਤਲਬ ਦਸ ਗਾਵਾਂ ਰੱਖਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਨਾਲੇ ਤਾਂ ਉਹ ਗਾਵਾਂ ਦੇ ਵਿੱਚ ਰਹੂਗਾ, ਉਹਨੂੰ ਵੱਲ ਆਊਗਾ ਸਾਰੀ ਗੱਲ ਦਾ ਵੀ ਕਿਵੇਂ ਕਿਵੇਂ ਮੈਂ ਕੀ ਕਰਨਾ।
ਹੂੰ ਹੂੰ
ਇੱਕ ਦੋ ਦੋ ਗਾਵਾਂ ਤੋਂ ਸਟਾਰਟ ਕਰ ਲਈ, ਜੇ ਜ਼ਿਆਦਾ ਉਹਦੇ ਕੋਲ ਪੈਸਾ ਹੈਗਾ ਤੇ ਚਾਰਾਂ ਤੋਂ ਕਰ ਲਈ, ਇਹਦੇ ਉੱਪਰ ਨਾ ਜਾਵੇ ਕਰੀ ਜਿਹਨੇ ਨਵਾਂ ਕੰਮ ਸਟਾਰਟ ਕਰਨਾ।
ਠੀਕ ਹੈ ਜੀ। ਚਾਰਾਂ ਤੋਂ ਬਾਅਦ। ਠੀਕ ਹੈ ਜੀ।
ਹਾਂਜੀ,
ਤੇ ਲਓ ਜੀ, ਇਹ ਵੀਡੀਓ ਸੀਗੀ ਆਪਣੀ dairyfarm ਦੇ ਰਿਲੇਟਡ। ਇਹਦੇ ਵਿੱਚ ਆਪਾਂ ਗੱਲ ਕਰੀ ਸੀ ਵੀ ਜੇ ਆਪਾਂ ਦੋਗਲੇ ਵੱਟ ਦੀਆਂ ਗਾਈਆਂ ਲੈ ਕੇ ਆਈਏ, ਉਹ ਆਪਣੇ ਵਾਸਤੇ ਜ਼ਿਆਦਾ ਫਾਇਦੇਮੰਦ ਹੋ ਸਕਦੀਆਂ। ਦੁੱਧ ਭਾਵੇਂ ਉਹਨਾਂ ਦਾ ਥੋੜਾ ਜਿਹਾ ਘੱਟ ਹੋਵੇ, ਪਰ ਉਹਨਾਂ ਦੀ ਉਹੋ ਜਿਹੀ ਫੈਟ ਜ਼ਿਆਦਾ ਆ ਜਾਂਦੀ ਹੈ ਤੇ ਉਹ ਬਿਮਾਰੀ ਤੋਂ ਬਚੀਆਂ ਰਹਿੰਦੀਆਂ, ਵੀ ਡਾਕਟਰ ਆਪਣੇ ਘਰੇ ਘੱਟ ਆਉਂਦਾ ਹਨਾ। ਤੇ ਬਾਕੀ ਨਵੇਂ ਡੇਅਰੀ ਫਾਰਮਰਾਂ ਵਾਸਤੇ ਵੀ ਬਾਈ ਜੀ ਹੋਰਾਂ ਨੇ ਰਾਏ ਦਿੱਤੀ ਸੀ ਵੀ ਉਹ ਦੋ ਤੋਂ ਚਾਰ ਗਾਈਆਂ ਤੋਂ ਇਹ ਜਿਹੜਾ ਕੰਮ ਹੈ ਸ਼ੁਰੂ ਕਰ ਸਕਦੇ ਆ। ਬਾਕੀ ਆਪਾਂ ਵੀਡੀਓ ਦੇ ਵਿੱਚ ਨੰਬਰ ਤੁਹਾਨੂੰ ਦੇ ਦਾਂਗੇ, ਜੇ ਤੁਸੀਂ ਹੋਰ ਵੀ ਕੁਝ ਪੁੱਛਣਾ ਹੋਵੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਜੀ, ਆਪਣਾ ਨਾ ਇੱਕ ਵਾਰੀ ਨੰਬਰ ਜ਼ਰੂਰ ਦੱਸਿਓ ਸਾਨੂੰ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ
ਅਠਾਨਵੇਂ ਸੱਤ ਪਚੱਤਰ ਸਤਾਈ ਚਾਰ ਬਾਰਾਂ।
ਸਤਾਈ ਚਾਰ ਬਾਰਾਂ।
ਤੇ ਬਾਕੀ
ਜੇ ਨੌਂ ਤੋਂ ਪੰਜ ਕਾਲ ਲਾਉਣ ਤੇ ਬਾਹਲਾ ਵਧੀਆ।
ਹਾਂ, ਵੀ ਕਾਲ ਦਾ ਟਾਈਮ ਵੀ ਦੱਸਤਾ ਬਾਈ ਹੋਰਾਂ ਨੇ ਵੀ ਨੌਂ ਤੋਂ ਪੰਜ, ਕਿਉਂਕਿ ਇਹ ਜਿਹੜਾ ਬਾਕੀ dairyfarm ਦਾ ਕੰਮ ਹੈ ਜਿਹੜਾ, ਉਹ ਨੌਂ ਤੋਂ ਪਹਿਲਾਂ ਪਹਿਲਾਂ ਬੰਦਾ ਬਿਜ਼ੀ ਹੁੰਦਾ ਹਨਾ।
ਮੈਂ ਡਿਊਟੀ ਤੇ ਬੈਠਾ ਹੁੰਦਾ ਜੀ ਉਦੋਂ। ਹਾਂ, ਪਹਿਲੋਂ ਪਹਿਲੋਂ ਨਿਬੜ ਜਾਂਦਾ ਹੈ ਤੇ ਪੰਜ ਵਜੇ ਤੋਂ ਬਾਅਦ ਆਪਦੇ ਕੰਮ ਧੰਦੇ ਲੱਗੇ ਹੋਈਦਾ।
ਹੂੰ
ਕਈ ਵਾਰ ਕਾਲ ਨਹੀਂ ਅਟੈਂਡ ਹੁੰਦੀ। ਨੌਂ ਤੋਂ ਪੰਜ ਪੱਕੇ ਦਫ਼ਤਰ ਦੇ ਵਿੱਚ ਬੈਠੇ ਹੋਈਦਾ, ਜਦੋਂ ਮਰਜ਼ੀ ਜੀ ਸਦਕੇ ਕੋਈ ਕਾਲ ਲਾਵੇ, ਆਪਾਂ ਪੂਰੀ ਤਰ੍ਹਾਂ ਅਟੈਂਡ ਵੀ ਕਰਾਂਗੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਸਾਰੀ ਗੱਲਬਾਤ ਸਮਝਾਵਾਂਗੇ ਤੇ ਸਮਝਾਂਗੇ ਵੀ।
ਹੂੰ ਠੀਕ ਹੈ ਜੀ। ਠੀਕ ਹੈ। ਹਾਂਜੀ,
ਜੇ ਕਿਸੇ ਕੋਲ ਜਾਣਕਾਰੀ ਹੈਗੀ ਤੇ ਜ਼ਰੂਰ ਦੱਸਿਓ ਵੀ, ਆਪਾਂ ਉਹਦੀ ਨੋਟ ਵੀ ਕਰਾਂਗੇ।
ਜ਼ਰੂਰ ਦੱਸਿਓ। ਠੀਕ। ਤੇ ਲਓ ਜੀ, ਇਹ ਆਪਣੀ ਵੀਡੀਓ ਸੀ। ਬਾਕੀ ਜੇ ਕੁਛ ਇਹਦੇ ਵਿੱਚ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ, ਆਪਾਂ ਉਸ ਤੇ ਵੀ ਡਿਸਕਸ ਕਰਾਂਗੇ। ਤੇ ਹੁਣ ਆਪਾਂ ਮਿਲਦੇ ਆਂ ਇਹੋ ਜਿਹੀਆਂ ਹੀ ਹੋਰ ਵੀਡੀਓ ਦੇ ਨਾਲ। ਤੇ ਇਹ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਾਂ ਮਿਲਦੇ ਆਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।